ਹਾਂਜੀ ਬੂਟਾ ਸਿੰਘ ਜੀ, ਅੱਜ ਮੀਟਿੰਗ ਹੋਈ ਹੈਗੀ ਕਿ ਜੋ ਵੀ ਕੱਲ ਹੋਇਆ ਹੈਗਾ ਉਸ ਦੇ ਉੱਪਰ ਕੋਈ ਰਣਨੀਤੀ ਤੈਅ ਕੀਤੀ ਗਈ ਹੈ ਤੁਹਾਡੇ ਵੱਲੋਂ?
ਵੇਖੋ, ਜੋ ਕੁਝ ਵਾਪਰਿਆ ਉਹ ਗਲਤ ਵਾਪਰਿਆ, ਇਹ ਹੋਣਾ ਨਹੀਂ ਚਾਹੀਦਾ। ਪੰਜਾਬ ਸਰਕਾਰ ਨੇ ਬਹੁਤ ਵੱਡਾ ਧੱਕਾ ਕੀਤਾ, ਸਾਰੇ ਕਿਸਾਨਾਂ ਨਾਲ ਕੀਤਾ। ਕਿੱਥੇ ਤਾਂ ਉਹ ਇੱਕ ਗੱਲ ਕਹਿੰਦੇ ਨੇ ਕਿ ਅਸੀਂ ਕਿਸਾਨਾਂ ਦੇ ਪੁੱਤ ਆ, ਮੈਂ ਕਿਸਾਨਾਂ ਦਾ ਪੁੱਤ ਆ, ਔਰ ਸਾਰੀ ਮੈਜੋਰਿਟੀ ਉਹਨਾਂ ਦੀ ਇਹ ਗੱਲ ਕਰੀ ਕਿ ਅਸੀਂ ਕਿਸਾਨਾਂ ਦੇ ਪੁੱਤ ਆ, ਪਰ ਕਿਸਾਨਾਂ ਦੇ ਨਾਲ ਹੀ ਬਹੁਤ ਵੱਡਾ ਧੱਕਾ ਕੀਤਾ ਗਿਆ। ਮੈਂ ਰਾਤੀ ਵੇਖ ਰਿਹਾ ਸੀ, ਮੇਰੇ ਖਿਆਲ 80 80 85 85 ਸਾਲ ਦੀਆਂ ਮਾਤਾਵਾਂ ਹੋਣੀਆਂ ਨੇ ਜਿਨ੍ਹਾਂ ਨੂੰ ਅਰੈਸਟ ਕਰਕੇ ਲੈ ਕੇ ਗਏ ਨੇ। ਇਹ ਗਲਤ ਹੋਇਆ ਬਿਲਕੁਲ, ਸਰਕਾਰ ਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ। ਸਰਕਾਰ ਇਹਨੂੰ ਹੋਰ ਢੰਗ ਨਾਲ ਵੀ ਕਰ ਸਕਦੀ ਸੀ। ਪਹਿਲਾਂ ਉਹਨਾਂ ਨੂੰ ਮੀਟਿੰਗ ਵਾਸਤੇ ਬੁਲਾ ਲਿਆ, ਉਹਨਾਂ ਨੂੰ ਲਿਆ, ਉਹਨਾਂ ਦੇ ਵਿੱਚ ਝਾਪੇ 'ਚ ਲੈ ਕੇ ਮੀਟਿੰਗ ਵਾਸਤੇ ਬੁਲਾ ਲਿਆ ਤੇ ਮੀਟਿੰਗ ਤੋਂ ਬਾਅਦ ਕੇਂਦਰ ਦੇ ਇਸ਼ਾਰੇ ਦੇ ਉੱਤੇ ਪੰਜਾਬ ਸਰਕਾਰ ਨੇ ਉਹਨਾਂ ਨੂੰ ਡਿਟੇਨ ਕਰ ਲਿਆ। ਮਗਰੋਂ ਉਹ ਸਾਰੀ ਕਾਰਵਾਈ ਜਿਹੜੀ ਉਹ ਪਾਤੀ, ਉਹ ਬਿਲਕੁਲ ਗਲਤ ਹੋਇਆ, 100% ਗਲਤ ਹੋਇਆ।
ਕੋਈ ਸਰਕਾਰ ਦੇ ਅੱਗੇ ਤੁਹਾਡੇ ਵੱਲੋਂ ਕੋਈ ਪ੍ਰੋਗਰਾਮ ਲਿਖੇ ਗਏ ਹੁਣ ਸਰਕਾਰ ਦੇ ਖਿਲਾਫ?
ਅਸੀਂ ਆਪਣੀਆਂ ਮੀਟਿੰਗਾਂ ਸ਼ੁਰੂ ਕਰਾਂਗੇ। ਮੀਟਿੰਗਾਂ ਅੱਜ ਵੀ ਹੀ ਕਰਕੇ ਆ, ਮੀਟਿੰਗਾਂ ਕਰਾਂਗੇ। ਮੀਟਿੰਗ ਤੋਂ ਬਾਅਦ ਅਸੀਂ ਆਪਣਾ ਫੈਸਲਾ ਕਰਾਂਗੇ ਕਿ ਸਰਕਾਰ ਦੇ ਖਿਲਾਫ ਸਾਨੂੰ ਕੀ ਸਟੈਂਡ ਲੈਣਾ ਚਾਹੀਦਾ ਔਰ ਕੀ ਸਟੈਪ ਚੱਕਣਾ ਚਾਹੀਦਾ, ਜਿਹਦੇ ਵਿੱਚ ਕਿ ਸਰਕਾਰ ਨੂੰ ਇਹ ਪਤਾ ਲੱਗੇ ਕਿ ਲੋਕ ਮੇਰੇ ਖਿਲਾਫ ਨੇ। ਅਸੀਂ ਲੋਕਾਂ ਨੂੰ ਤੁਹਾਡੇ ਜ਼ਰੀਏ ਜ਼ਰੂਰ ਲਾਮਬੰਦ ਕਰਨ ਵਾਸਤੇ ਕਹਿੰਦੇ ਹਾਂ ਵੀ ਉੱਠੋ, ਉੱਠ ਕੇ ਹਾਅ ਦਾ ਨਾਰਾ ਮਾਰੋ। ਜਿਹੜਾ ਸਰਕਾਰ ਨੇ ਧੱਕਾ ਕੀਤਾ, ਸਰਕਾਰ ਨੂੰ ਠੋਕਵਾਂ ਜਵਾਬ ਦੇਣਾ ਚਾਹੀਦਾ।
ਸਰ, ਐਸਕੇਐਮ ਦੇ ਕੋਈ ਹੋਰ ਮੈਂਬਰਾਂ ਨਾਲ ਗੱਲਬਾਤ ਹੋਈ ਹੋਵੇ ਫੋਨ ਤੇ, ਕੋਈ ਸੋਚਿਆ ਕੋਈ ਗੱਲਬਾਤ ਹੋਈ?
ਨੈੱਟ ਬੰਦ ਨੇ, ਕੋਈ ਕਿਸੇ ਨਾਲ ਗੱਲ ਨਹੀਂ ਹੋਈ। WhatsApp ਤੇ ਹੀ ਗੱਲ ਕਰਦੇ ਹੁੰਦੇ ਆ, WhatsApp total ਬੰਦ ਹੈ, ਗੱਲ ਕੋਈ ਨਹੀਂ ਹੋ ਰਹੀ ਕਿਸੇ ਦੇ ਨਾਲ ਵੀ। ਹੁਣ ਗੱਲ ਮੇਰਾ ਖਿਆਲ ਅੱਜ ਕੱਲ੍ਹ ਦੇ ਵਿੱਚ ਹੋਊਗੀ, ਜਿਵੇਂ ਵੀ ਗੱਲ ਹੋਏਗੀ ਉਹ ਤੁਹਾਨੂੰ ਵੀ ਦੱਸਾਂਗੇ ਔਰ ਤੁਹਾਡੇ ਸਾਹਮਣੇ ਵੀ ਆਊਗੀ।
ਕੋਈ ਪੁਲਿਸ ਦੇ ਦੁਆਰਾ ਤੁਹਾਡੇ ਕੋਲੇ ਵੀ ਅਪਰੋਚ ਵਗੈਰਾ ਕੀਤੀ ਜਾ ਰਹੀ ਹੈਗੀ ਕਿ ਤੁਹਾਨੂੰ ਵੀ ਘਰਿਆਂ ਦੇ ਵਿੱਚ ਰਹਿਣ ਨੂੰ ਕਿਹਾ ਗਿਆ ਹੋਵੇ?
ਚਲੋ, ਕਈ ਗੱਲਾਂ ਅੰਦਰ ਦੀਆਂ ਹੁੰਦੀਆਂ ਨੇ, ਪੁਲਿਸ ਸਾਨੂੰ ਫੜ ਲਵੇ, ਆਪਾਂ ਤਾਂ ਗੱਲ ਫੜਨ ਦੀ ਉਹ ਕਰਦੇ, ਸਾਨੂੰ ਪੁਲਿਸ ਨੇ ਫੜਨਾ ਹੁੰਦਾ। ਜਿਵੇਂ ਪਿਛਲੀ ਵਾਰ ਵੀ ਸੀ, ਅਸੀਂ ਜ਼ਰੂਰ ਪਹਿਲੇ ਦਿਨ ਘਰੋਂ ਬਾਹਰ ਰਹੇ ਵੀ ਅਸੀਂ ਜਥੇ ਲੈ ਕੇ ਜਾਣਾ ਆਪਣੇ ਚੰਡੀਗੜ੍ਹ ਨੂੰ। ਜਦੋਂ ਅਸੀਂ ਜਥਾ ਲੈ ਕੇ ਆਪਣਾ ਚੱਲੇ, ਸਾਨੂੰ ਉੱਥੇ ਉਹਨਾਂ ਨੇ ਡਿਟੇਨ ਕਰ ਲਿਆ ਧਰੇੜੀ ਜੱਟਾਂ ਦੇ। ਬਸ ਆਹੀ ਕੰਮ ਹੁੰਦਾ, ਕੋਈ ਦਿੱਕਤ ਨਹੀਂ ਜੀ। ਜਿਵੇਂ ਸਰਕਾਰ ਕਰਨਾ ਚਾਹੁੰਦੀ ਹੈ, ਇਹ ਸਰਕਾਰ ਦੀ ਮਰਜ਼ੀ ਹੈ। ਕੱਲ੍ਹ ਵਾਲੇ ਪ੍ਰੋਗਰਾਮ ਦੀ ਅਸੀਂ ਘੋਰ ਸ਼ਬਦਾਂ 'ਚ ਸਰਕਾਰ ਦੀ ਨਿੰਦਾ ਕਰਦੇ ਹਾਂ, ਇਹ ਨਹੀਂ ਸੀ ਹੋਣਾ ਚਾਹੀਦਾ, 100% ਗਲਤ ਕੀਤਾ।
ਪ੍ਰੈਸ਼ਰ ਐਸਕੇਐਮ ਦੇ ਆਗੂਆਂ ਦੇ ਉੱਪਰ ਵੀ ਹੈਗਾ ਇਸ
ਵੇਖੋ, ਅਸੀਂ ਇਕੱਠੇ ਹੀ ਹਾਂ, ਅਲੱਗ-ਅਲੱਗ ਨਹੀਂ ਹੈਗੇ। ਠੀਕ ਹੈ, ਸਾਡੇ ਆਖੇ ਨਹੀਂ ਲੱਗੇ, ਉਹਨਾਂ ਨੇ ਉਦੋਂ ਇਕੱਠ ਨਹੀਂ ਕੀਤਾ, ਪਰ ਮੈਂ ਇੱਕ ਗੱਲ ਤੁਹਾਡੇ ਚੈਨਲ ਦੇ ਜ਼ਰੀਏ ਕਹਿ ਦਿੰਦਾ ਜ਼ਰੂਰ, ਜੇਕਰ ਉਦੋਂ ਕਿਤੇ ਡੱਲੇਵਾਲ ਨੂੰ ਨਹੀਂ ਆਖੇ ਲੱਗ ਜਾਂਦੇ ਮੇਰੇ, ਸਾਡੇ ਵਾਲੀ ਜਿਹੜੀ ਕਮੇਟੀ ਬਣੀ ਸੀ, ਜਿਹਨੇ ਗੱਲ ਇਹਨਾਂ ਕਰਨੀ ਉਹਦੇ ਵਿੱਚ ਮੈਂ ਸੀਗਾ, ਜੇ ਕਿਤੇ ਸਾਡੇ ਆਖੇ ਲੱਗ ਜਾਂਦੇ, ਅੱਜ ਆ ਭਾਣਾ ਨਹੀਂ ਸੀ ਵਾਪਰਦਾ ਬਿਲਕੁਲ ਵੀ। ਫਿਰ ਅਸੀਂ ਇਕੱਠੇ ਹੁੰਦੇ, ਇਕੱਠੇ ਹੋ ਕੇ ਜਾਂਦੇ, ਇੱਥੇ ਬਹਿੰਦੇ ਨਹੀਂ, ਦਿੱਲੀ ਪਹੁੰਚਦੇ।
ਹੁਣ ਇਕੱਠੇ ਹੋ ਸਕਦੇ?
ਅੱਜ ਤੁਹਾਡੇ ਅਸੀਂ ਇਕੱਠੇ ਹੋ ਕੇ ਦਿੱਲੀ ਪਹੁੰਚਦੇ, ਇੱਥੇ ਨਹੀਂ ਰੋਕਦਾ ਕੋਈ ਵੀ, ਫਿਰ ਅਸੀਂ ਦਿੱਲੀ ਅੱਪੜਦੇ। ਤੇ ਜੇ ਅੱਜ ਜਿਹੜਾ ਭਾਣਾ ਵਾਪਰਿਆ, ਇਹ ਵਾਪਰਦਾ ਨਹੀਂ ਸੀ। ਹੁਣ ਤੁਹਾਡੇ ਚੈਨਲ ਦੇ ਜ਼ਰੀਏ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਡੁੱਲੇ ਬੇਰਾਂ ਦਾ ਕੱਖ ਨਹੀਂ ਵਿਗੜਿਆ। ਅਜੇ ਵੀ ਆਪਣੀਆਂ ਜਿਹੜੀਆਂ ਹਉਮੈ ਆ ਉਹਨੂੰ ਤਿਆਗੋ, ਇਕੱਠੇ ਹੋਵੋ, ਇਕੱਠੇ ਹੋ ਕੇ ਲੜਾਈ ਜਿਹੜੀ ਉਹ ਲੜੀਏ, ਫੇਰ ਹੀ ਆਪਾਂ ਕਾਮਯਾਬ ਹੋਵਾਂਗੇ। ਨਹੀਂ ਤੇ ਕੁੱਟ ਖਾ ਰਹੇ ਹੋ ਤੁਸੀਂ ਵੀ ਤੇ ਅਸੀਂ ਵੀ ਖਾਂਦੇ ਰਹਾਂਗੇ ਇਸ ਤਰ੍ਹਾਂ, ਕੁੱਟ ਦਾ ਕੋਈ ਫਾਇਦਾ ਨਹੀਂ। ਕੱਖ ਨਹੀਂ ਵਿਗੜਿਆ ਡੁੱਲੇ ਬੇਰਾਂ ਦਾ, ਇਕੱਠੇ ਹੋ ਜਾਓ, ਚੰਗੇ ਰਹੋਗੇ, ਨਹੀਂ ਤੇ ਦੁਨੀਆ ਮਾਫ ਨਹੀਂ ਕਰੂਗੀ, ਲੋਕ ਮਾਫ ਨਹੀਂ ਕਰਨਗੇ।